Audio Jungle.
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਜਿਵੇਂ ਕਿ ਅੱਜ ਪਿੰਡ ਡੰਡੇ ਵਿੱਚ ਪਹੁੰਚੇ ਆ, ਤੋ ਜੋ ਸਰਦਾਰ ਵਰਿਆਮ ਸਿੰਘ ਜੀ ਨੂੰ ਹੀ ਪਿੰਡ ਪ੍ਰਧਾਨ ਨਿਯੁਕਤ ਕਰਕੇ ਜਾਵਾਂਗੇ। ਸਾਥੀਓ, ਜਿਵੇਂ ਕਿ ਆਪਾਂ ਛੋਟੀਆਂ-ਛੋਟੀਆਂ ਮੀਟਿੰਗਾਂ ਕਰਕੇ ਹੀ ਆਪਣੇ ਜਿਹੜੀਆਂ ਮੀਟਿੰਗਾਂ ਕਰਕੇ ਆਪਣੇ ਵੱਡੇ ਇਕੱਠ ਜਿਹੜੇ ਆ, ਇਹ ਕਰਕੇ ਸਰਕਾਰਾਂ ਨੂੰ ਵਿਖਾਉਣੇ ਆ ਤੇ ਆਪਣੇ ਜੋ ਵੀ ਗਰੀਬ ਸਮਾਜ ਨਾਲ ਹਰ ਸਮੇਂ ਧੱਕੇ ਹੁੰਦੇ ਆ, ਉਹਦੇ ਵਾਸਤੇ ਆਪਾਂ ਨੂੰ ਇਕੱਠੇ ਹੋਣਾ ਜ਼ਰੂਰੀ ਆ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜੀ ਨੇ ਕਿਹਾ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਇਸ ਕਰਕੇ ਆਪਾਂ ਹੁਣ ਪੜ੍ਹ ਲਿਖ ਵੀ ਲਿਆ ਆ, ਹੁਣ ਆਪਾਂ ਜੁੜਨੇ ਵੀ ਸ਼ੁਰੂ ਹੋ ਗਏ ਆ। ਸੰਘਰਸ਼ ਵੀ ਆਪਾਂ ਆਏ ਦਿਨ ਰੋਜ਼ ਕਰਦੇ ਆ, ਜਿੱਥੇ ਆਪਣੇ ਪਰਿਵਾਰਾਂ ਦੀ ਸੁਣਵਾਈ ਨਹੀਂ ਹੁੰਦੀ। ਇਸ ਪਰਿਆ ਸੱਜਣ ਸਿੰਘ ਜੀ, ਸੰਤੋਖ ਸਿੰਘ ਜੀ, ਦਿਲਬਾਗ ਸਿੰਘ ਜੀ, ਸੁੱਚਾ ਸਿੰਘ ਜੀ, ਬਿੱਕਰ ਸਿੰਘ ਜੀ, ਰਾਜ ਸਿੰਘ ਜੀ, ਇਹ ਸਾਰੇ ਹੀ ਵੀਰ ਰਲ ਕੇ ਜੇਕਰ ਆਪਣੀ ਟੀਮ ਨੂੰ ਚਲਾਉਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਨਹੀਂ ਕਿ ਜਦੋਂ ਤੁਹਾਡਾ ਛੋਟਾ ਜਿਹਾ ਇਕੱਠ ਇੱਕ ਵੱਡਾ ਰੂਪ ਧਾਰਨ ਕਰਕੇ ਤੇ ਸਾਰਾ ਹੀ ਪਿੰਡ ਤੁਹਾਡੇ ਨਾਲ ਜੁੜੇਗਾ, ਕਿਉਂਕਿ ਇਹਦੇ ਵਾਸਤੇ ਸੋ ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ
ਤੇ ਸੋ ਨਿਰਭੈ
ਮਹਾਰਾਜ ਕੀ ਜੈ। ਆਜੋ ਮਹਾਰਾਜ।
ਸੱਜਣ ਸਿੰਘ ਜੀ। ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਸੰਤੋਖ ਸਿੰਘ ਜੀ। ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ
ਸੁਖਦੇਵ ਸਿੰਘ। ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ।
ਜੋ ਬੋਲੇ ਸੋ ਨਿਰਭੈ
ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਸੰਤੋਖ ਸਿੰਘ ਜੀ। ਜੋ ਬੋਲੇ ਸੋ ਨਿਰਭੈ
ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ
ਸੁਖਦੇਵ ਸਿੰਘ। ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ।
ਜੋ ਬੋਲੇ ਸੋ ਨਿਰਭੈ
ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਆ ਪਿੰਡ ਡੰਡਿਆਂ ਵਿਖੇ ਆਏ ਜੀ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਨਾਲ ਹੋ ਜਾ।
ਸਾਰੇ ਧਰਮ ਪ੍ਰੇਮੀ ਵੀਰਾਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਦਾਸ ਗੋਬਿੰਦਾ ਘਰਿੰਡੀ, ਚੇਅਰਮੈਨ ਭਗਵਾਨ ਵਾਲਮੀਕਿ ਧਰਮ ਸਮਾਜ ਸਗੰਠਨ ਭਾਰਤ ਵੱਲੋਂ ਅੱਜ ਹਲਕਾ ਅਟਾਰੀ ਦੇ ਅਧੀਨ ਆਉਂਦੇ ਪਿੰਡ ਡੰਡੇ ਵਿਖੇ, ਜੋ ਕਿ ਭਗਵਾਨ ਵਾਲਮੀਕਿ ਧਰਮ ਸਮਾਜ ਸਗੰਠਨ ਭਾਰਤ ਦੀ ਟੀਮ ਵੱਲੋਂ ਗਿਆਰਾਂ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਜੀ, ਜਿਸ ਵਿੱਚ ਸਰਦਾਰ ਵਰਿਆਮ ਸਿੰਘ ਜੀ ਨੂੰ ਅਸੀਂ ਪਿੰਡ ਪ੍ਰਧਾਨ ਨਿਯੁਕਤ ਕਰਕੇ ਚੱਲੇ ਹਾਂ।
ਉਹ ਚੁੱਪ ਕਰਾਈ ਯਾਰ ਉਹਨਾਂ ਨੂੰ।
ਅਸੀਂ ਆਸ ਕਰਦੇ ਹਾਂ ਜੀ, ਵਰਿਆਮ ਸਿੰਘ ਜੋ ਵੀ ਸਮਾਜ ਦੇ ਵਿੱਚ ਜੋ ਵੀ ਇਹਨਾਂ ਨੂੰ ਨਿਯੁਕਤੀ ਮਿਲੀ ਆ, ਇਹ ਪੂਰੀ ਇਮਾਨਦਾਰੀ ਅਤੇ ਤਨਦੇਹੀ ਦੇ ਨਾਲ ਨਿਭਾਵੇ। ਅਤੇ ਹੋਰ ਹੀ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ, ਜਿੱਥੇ ਅੱਜ ਕੱਲ੍ਹ ਨਸ਼ਿਆਂ ਦਾ ਬੜਾ ਦੌਰ ਚੱਲਿਆ ਹੈ, ਜੋ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਹਿ ਗਿਆ।
ਹੂੰ।
ਅਸੀਂ ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗੇ ਜੋ ਕਿ ਨਸ਼ਿਆਂ ਤੋਂ ਦੂਰ ਰਹਿਣ ਅਤੇ ਖੇਡਾਂ ਵੱਲ ਧਿਆਨ ਦੇਣ। ਅਤੇ ਜਿੱਦਾਂ ਬਾਬਾ ਜੀ ਨੇ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਧੜੇਬੰਦੀ ਆ, ਜਿੱਥੇ ਨਜਾਇਜ਼ ਹੀ ਲੋਕਾਂ ਨੂੰ ਫਸਾਇਆ ਜਾ ਰਿਹਾ ਹੈ। ਅਸੀਂ ਪੁਲਿਸ ਪ੍ਰਸ਼ਾਸਨ ਕੋਲ, ਸਰਕਾਰ ਕੋਲ ਇਹੋ ਮੰਗ ਕਰ- ਕਰਦੇ ਹਾਂ ਜੋ ਕਿ ਪਿੰਡਾਂ ਦੇ ਵਿੱਚ ਇਨਕੁਆਇਰੀ ਕੀਤੀ ਜਾਵੇ, ਜਿਹੜਾ ਵੀ ਨਸ਼ਾ ਵੇਚਦਾ ਉਹਨਾਂ ਨੂੰ ਛਲਾਂਘਾਂ ਦੇ ਪਿੱਛੇ ਘੱਲਿਆ ਜਾਵੇ।
ਠੀਕ। ਸਿਓ ਤੇ ਅੱਜ ਕਿਹੜਾ ਤੁਹਾਡਾ ਅਹੁਦਾ ਮਿਲਿਆ ਜੀ ਤੁਹਾਨੂੰ ਜਿਹੜਾ?
ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਫਤਿਹ। ਮੈਂ ਵਰਿਆਮ ਸਿੰਘ ਬੋਲਦਾ ਪਿੰਡ ਡੰਡਿਆਂ ਦੇ ਵਿੱਚੋਂ।
ਹੂੰ।
ਮੇਰੇ ਕੋਲ ਪ੍ਰਧਾਨ ਜੀ ਆਏ ਨੇ, ਮੈਨੂੰ ਇਹਨਾਂ ਅਹੁਦਾ ਦਿੱਤਾ ਤੇ ਮੈਂ ਇਮਾਨਦਾਰੀ ਦੇ ਨਾਲ ਤੇ ਮੈਂ ਨਿਭਾਵਾਂਗਾ, ਸਭ ਦਾ ਮੈਂ ਭਲਾ ਹੀ ਕਰਾਂਗਾ, ਤੇ ਮਾੜਾ ਨਾ ਸੋਚਾਂਗਾ।
ਹੂੰ। ਪਾਪਾ ਜੀ, ਜਿਹੜਾ ਅੱਜ ਕੱਲ ਆਪਣੇ ਜ਼ਿਆਦਾ ਹੀ ਆਪਣੇ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਚੱਲ ਰਿਹਾ,
ਹਾਂਜੀ ਹਾਂਜੀ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਉਹਦੇ ਬਾਰੇ ਆ ਵੀ ਨਸ਼ਾ ਬਹੁਤ ਪਿੰਡ ਦੇ ਵਿੱਚ ਬਹੁਤ ਚੱਲ ਰਿਹਾ।
ਹਾਂਜੀ।
ਇੱਥੇ ਆਪ ਹੀ ਲੋਕ ਫੜਾ ਦਿੰਦੇ, ਆਪ ਹੀ ਛੁਡਾ ਦਿੰਦੇ ਆ।
ਆਪ ਹੀ ਛਡਾ ਦਿੰਦੇ ਆ ਬਸ। ਇਹੀ ਕਰਦੇ।
ਕੀ ਕਹਿਣਾ ਚਾਹੋਗੇ ਕਿ ਸਰਕਾਰਾਂ ਨੂੰ, ਕੀ ਮਤਲਬ ਕੋਈ ਵੀਰਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ?
ਕੀ ਸਰਕਾਰਾਂ ਕਿਹੜਾ ਨਜਾਇਜ਼ ਪਰਚੇ ਹੁੰਦੇ ਆ, ਇਹ ਨਹੀਂ ਪਰਚੇ ਹੋਣੇ ਚਾਹੀਦੇ।
ਇਹ ਧੱਕੇ ਕਰਦੀ ਬਹੁਤ ਸਰਕਾਰ ਜਾਈ, ਧੱਕਾ ਕਰਦੀ ਹੈ।
ਗਰੀਬਾਂ ਦੇ ਕੰਮ ਕਰਦੇ ਆ ਵੱਡੇ ਤੇ ਫੜਾ ਦਿੰਦੇ ਨਿੱਕੇ, ਫੜੇ ਨਿੱਕੇ ਜਾਂਦੇ ਆ,
ਹੂੰ।
ਪੁਲਿਸ ਵੀ ਜਿਹੜੀ, ਪੁਲਿਸ ਵੀ
ਉਹਨਾਂ ਤੇ ਪੈ ਜਾਂਦੇ।
ਹੁਣ ਜਿਹੜਾ ਤੁਸੀਂ ਆਪਣਾ ਅਹੁਦਾ ਤਨਦੇਹੀ ਨਾਲ ਨਿਭਾਓਗੇ ਜੀ?
ਪੈਸੇ ਲੈ ਕੇ ਛੱਡ ਦਿੰਦੀ ਆ।
ਹਾਂਜੀ।
ਜੀ ਕੀ ਫਤਿਹ।
ਹਾਂਜੀ।
ਜੋ ਕਿ ਸਾਨੂੰ ਪ੍ਰਧਾਨ ਸਾਹਿਬ ਆਏ ਨੇ, ਸਾਨੂੰ ਬਹੁਤ ਵਧੀਆ ਮਤਲਬ ਦੇ ਚੱਲੇ, ਸ਼ਾਬਾਸ਼ ਦੇ ਚੱਲੇ ਆ। ਅਸੀਂ ਜਿੰਨਾ ਵੀ ਜੋਗੇ ਹੋਵਾਂਗੇ ਉਹਨਾਂ ਦੀ ਸ਼ਾਬਾਸ਼ ਹੈ ਬਹੁਤ ਜ਼ਿਆਦਾ।
ਹਾਂਜੀ।
ਅਸੀਂ ਜਿੰਨੇ ਜੋਗੇ ਕੰਮ ਕਰਾਂਗੇ ਤੇ ਜਿੰਨੇ ਵੀ ਜ਼ਿਆਦਾ ਜਿਹੜੇ ਪਿੰਡ 'ਚ ਨਸ਼ੇ ਚੱਲਦੇ ਆ, ਇਹ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੇ ਆ। ਪੁਲਿਸ ਬਹੁਤ ਜ਼ਿਆਦਾ ਧੱਕਾ ਕਰਦੀ ਆ, ਹਰ ਇੱਕ ਕੋਲ ਪੈਸੇ ਲੈ ਕੇ ਛੱਡ ਦਿੰਦੀ ਆ, ਤੇ ਪੈਸੇ ਬਹੁਤ ਲੈਂਦੀ ਆ।
ਹੂੰ। ਕੀ ਕੋਈ ਪਿੰਡ ਦੇ ਵਿੱਚ ਕੋਈ ਮਸਲਾ ਇਦਾਂ ਦਾ ਬਣਿਆ ਜੀ
ਹਾਂਜੀ, ਬਹੁਤ ਜ਼ਿਆਦਾ ਮਸਲੇ ਕਰਦੇ ਆ, ਨਜਾਇਜ਼ ਪਰਚੇ ਧੱਕੇ ਕਰਾਉਂਦੇ ਆ।
ਨਜਾਇਜ਼ ਪਰਚਿਆਂ ਦੇ? ਤੇ ਕੌਣ ਕਰਾਉਂਦਾ ਹੈ ਜੀ?
ਕੋਈ ਪੁਲਿਸ ਵੀ ਕਰਦੀ ਆ, ਪਿੰਡ 'ਚ ਕਿਸ ਤਰ੍ਹਾਂ ਵੀ ਕਰ ਲਓ, ਜੋ ਬਹੁਤ ਜ਼ਿਆਦਾ ਕਰਾਉਂਦੇ ਆ।
ਹੂੰ। ਮੰਗ ਕੀ ਕਰਦੇ ਜੀ ਤੁਸੀਂ?
ਹਾਂਜੀ, ਮੰਗ ਤਾਂ ਸਾਨੂੰ ਇਹੋ ਵੀ ਨਸ਼ਾ ਨਸ਼ਾ ਬਹੁਤ ਜ਼ਿਆਦਾ ਇਹ ਛੱਡਣਾ ਚਾਹੀਦਾ।
ਮੰਗ ਕੀ ਕਰਦੇ ਜੀ? ਠੀਕ ਹੈ ਜੀ।
ਹਾਂਜੀ, ਬਸ ਇਹੋ ਹੀ ਹੈ।